ਦਸਾਂ ਪਾਤਸ਼ਾਹੀਆਂ ਜੀ ਦੇ ਪਾਵਨ ਪਵਿੱਤਰ ਸਰੂਪ ਜੁਗ ਜੁਗ ਅਟਲ ਭਗਤ ਵਛਲ ਪਤਿਤ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਹੈ, ਕੋਟਾਨ ਕੋਟ ਧੰਨਵਾਦ ਹੈ। ਆਓ ਸਤਿਗੁਰੂ ਜੀ ਦੀ ਕਿਰਪਾ ਰਹਿਮਤ ਬਖਸ਼ਿਸ਼ ਦੁਆਰਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸਤਿਗੁਰਾਂ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਜਦੋਂ ਵੀ ਕੋਈ ਕਦਮ ਕਦਮ ਚੱਲ ਕੇ ਆਉਂਦਾ ਹੈ, ਇੱਕ ਇੱਕ ਕਦਮ ਦਾ ਕਈ ਕਈ ਗੁਣਾ ਫਲ ਪ੍ਰਾਪਤ ਹੁੰਦਾ ਹੈ ਸ਼ਰਧਾ ਸਹਿਤ ਆਉਣ ਵਾਲੇ ਨੂੰ, ਕਿਉਂਕਿ ਗੁਰੂ ਦੇ ਚਰਨਾਂ ਵਿੱਚ ਆ ਕੇ ਗੁਰਬਾਣੀ ਨਾਲ ਜੁੜ ਕੇ ਮਨੁੱਖ ਦਾ ਕਰਮ ਆ ਜਿਹੜਾ ਉੱਤਮ ਹੋ ਜਾਂਦਾ ਹੈ। ਕਰਮ ਆਪਾਂ ਸਾਰਾ ਦਿਨ ਕਰਦੇ ਹਾਂ ਤੇ ਜਿਹੜਾ ਕਰਮ ਸਾਧ ਸੰਗਤ ਜੀ ਗੁਰੂ ਨਾਲ ਜੁੜ ਕੇ ਬਣਦਾ, ਉੱਤਮ ਕਰਮ ਬਣ ਜਾਂਦਾ ਹੈ, ਨੀਅਤ ਸਾਫ਼ ਹੋ ਜਾਂਦੀ ਹੈ, ਕਿਉਂਕਿ ਕਰਮ ਦੇ ਨਾਲ ਨੀਅਤ ਜੁੜੀ ਹੋਈ ਹੈ। ਮਨੁੱਖੀ ਤਨ ਜਿਹੜਾ ਹੈ ਇਹ ਕਰਮ ਜੋਨੀ ਹੈ ਤੇ ਪਸ਼ੂ ਜੋਨੀ ਹੈ ਉਹ ਭੋਗ ਜੋਨੀ ਹੈ। ਕਰਮ ਕਰਕੇ ਮਨੁੱਖ ਪਰਮਾਤਮਾ ਦੇ ਨੇੜੇ ਹੁੰਦਾ ਹੈ ਤੇ ਕਰਮ ਕਰਕੇ ਹੀ ਪਰਮਾਤਮਾ ਤੋਂ ਦੂਰ ਹੁੰਦਾ ਹੈ। ਪੜ੍ਹਦੇ ਆ ਨਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਤੋ ਮਹਾਰਾਜ ਕਹਿੰਦੇ ਕਰਮ ਉਹੀ ਪ੍ਰਫੁੱਲਤ ਹੁੰਦਾ ਹੈ ਜਿਸ ਨਾਲ ਮਨੁੱਖ ਨੀਅਤ ਨਾਲ ਸ਼ਾਮਲ ਹੋਵੇ। ਜੋ ਕਰਮ ਮਨ ਕਰਕੇ ਕੀਤਾ ਗਿਆ ਹੋਵੇ, ਕਿਉਂਕਿ ਕਰਮ ਜਿਹੜਾ ਇੱਕ ਬੀਜ ਹੈ, ਨੀਅਤ ਦੀ ਧਰਤੀ ਮਿਲਦਿਆਂ ਹੀ ਉਹ ਪੁੰਗਰ ਜਾਂਦਾ ਹੈ। ਨੀਅਤ ਸਾਫ਼ ਹੋਵੇ ਤੇ ਕਰਮ ਕੀਤਾ ਉਹ ਸਫਲ ਹੋ ਜਾਂਦਾ ਹੈ। ਕਿਉਂਕਿ ਕਰਮ ਇਉਂ ਕਹਿ ਲਓ ਇੱਕ ਤੇਲ ਦਾ ਭਰਿਆ ਦੀਵਾ ਹੈ, ਜੋ ਭਾਵਨਾ ਦੀ ਜੋਤ ਛੂੰਹਦਿਆਂ ਹੀ ਉਹ ਪ੍ਰਕਾਸ਼ਮਾਨ ਹੋ ਜਾਂਦਾ ਹੈ। ਭਾਵਨਾ ਦੀ ਬੱਤੀ ਹੋਵੇ, ਕਰਮ ਰੂਪੀ ਦੀਵਾ, ਜਾਂ ਇਉਂ ਕਹਿ ਲਓ ਕਰਮ ਜਿਹੜਾ ਹੈ ਇੱਕ ਬੇੜੀ ਹੈ, ਜਿਸ ਨੂੰ ਚੰਗੀ ਨੀਤ ਦਾ ਮਲਾਹ ਮਿਲਦਿਆਂ ਹੀ ਉਹ ਪਾਰ ਹੋ ਜਾਂਦਾ ਹੈ। ਕਰਮ ਚੰਗਾ ਹੈ ਤੇ ਨੀਅਤ ਚੰਗੀ ਨਹੀਂ, ਤੇ ਇਉਂ ਸਮਝ ਲਓ ਜਿਵੇਂ ਬੀਜ ਤੇ ਬੀਜਿਆ ਸੀ ਪਰ ਕੱਲਰੀ ਧਰਤੀ ਵਿੱਚ ਪਾ ਦਿੱਤਾ ਹੈ। ਕੱਲਰੀ ਧਰਤੀ ਵਿੱਚ ਪਾਉਣ ਕਰਕੇ ਉਹ ਪੁੰਗਰਿਆ ਨਹੀਂ। ਕਰਮ ਤੇ ਕੀਤਾ, ਨੀਅਤ ਚੰਗੀ ਨਹੀਂ। ਭਾਵ ਇਸ ਕਰਕੇ ਪਰ ਮਨੁੱਖ ਦੀ ਨੀਅਤ ਚੰਗੀ ਹੋਵੇ ਤੇ ਕਰਮ ਚੰਗਾ ਨਾ ਹੋਵੇ, ਫਿਰ ਵੀ ਗੱਲ ਨਹੀਂ ਬਣਦੀ। ਵੀ ਧਰਤੀ ਤੇ ਚੰਗੀ ਸੀ ਪਰ ਵਿੱਚ ਬੀਜ ਤੇ ਪਾਇਆ ਹੀ ਨਹੀਂ, ਬੀਜ ਤੇ ਬੀਜਿਆ ਹੀ ਨਹੀਂ, ਪਰ ਫੁੱਲ ਤੇ ਕਿੱਥੋਂ ਹੋਣਾ ਹੈ। ਇਸ ਕਰਕੇ ਕਰਮ ਬੀਜ ਹੈ ਤੇ ਨੀਅਤ ਉਹ ਧਰਤੀ ਹੈ। ਵੇਖਣ ਵਿੱਚ ਆਇਆ ਕਿ ਚੰਗਾ ਬੀਜ ਤੇ ਕਈਆਂ ਦੇ ਕੋਲ ਹੁੰਦਾ ਹੈ, ਪਰ ਚੰਗੀ ਧਰਤੀ ਉਹ ਕਿਸੇ ਕਿਸੇ ਦੇ ਕੋਲ ਹੁੰਦੀ ਹੈ, ਭਾਵ ਨੀਅਤ ਕਿਸੇ ਕਿਸੇ ਕੋਲ ਹੁੰਦੀ ਹੈ। ਗੁਰੂ ਨੂੰ ਸਿਜਦਾ ਕਰਨਾ ਇੱਕ ਚੰਗਾ ਕਰਮ ਹੈ, ਚੰਗਾ ਬੀਜ ਹੈ। ਆਪਾਂ ਸਾਰੇ ਅੰਮ੍ਰਿਤ ਵੇਲੇ ਤੋਂ ਆਉਂਦੇ ਹਾਂ, ਗੁਰੂ ਨੂੰ ਨਮਸਤਕ ਹੁੰਦੇ ਹਾਂ, ਨਮਸਕਾਰ ਕਰਦੇ ਹਾਂ, ਦਰਸ਼ਨ ਕਰਦੇ ਹਾਂ। ਇਹ ਚੰਗਾ ਕਰਮ ਆਪਾਂ ਬੀਜ ਰਹੇ ਹਾਂ। ਪਰ ਜੀ ਨੀਅਤ ਚੰਗੀ ਨਹੀਂ ਤੇ ਕਹਿੰਦੇ ਨੇ ਸਿਰ ਨਵਾਉਣਾ ਜਿਹੜਾ ਉਹ ਵੀ ਬੇਅਰਥ ਹੋ ਜਾਂਦਾ ਹੈ। ਸੀਸ ਨਵਾਇਐ ਕਿਆ ਥੀਐ ਜਾਂ ਹਿਰਦੈ ਕਸੁੱਧੇ ਜਾਹੇ ਆਸਾ ਦੀ ਵਾਰ। ਇਸ ਕਰਕੇ ਮਹਾਰਾਜ ਕਹਿੰਦੇ ਮੱਥਾ ਟੇਕਣਾ ਚੰਗਾ ਕਰਮ ਹੈ, ਕੀਰਤਨ ਕਰਨਾ, ਰਾਗ ਅਲਾਪਣਾ ਇੱਕ ਮਹਾਨ ਸੁੰਦਰ ਕਰਮ ਹੈ। ਪਰ ਜੇ ਨੀਅਤ ਚੰਗੀ ਨਹੀਂ ਤੇ ਕਹਿੰਦੇ ਗਾਉਣਾ ਉਹ ਵੀ ਰੋਣੇ ਦੇ ਤੁੱਲ ਹੋ ਜਾਂਦਾ ਹੈ। ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ RAM ਰਾਜੇ। ਕਹਿੰਦੇ ਨੇ ਜਿੰਨਾ ਅੰਤਰ ਕਪਟ ਵਿਕਾਰ ਹੈ ਤਿੰਨਾ ਰੋਏ ਕਿਆ ਕੀਜੈ। ਦੇਖੋ ਵੀ ਦਾਨੀ ਬਿਰਤੀ ਬਹੁਤ ਵੱਡੀ ਖੁਸ਼ਕਿਸਮਤੀ ਹੈ। ਮਨੁੱਖ ਦੀ ਬਿਰਤੀ ਦਾਨੀ ਹੋਵੇ, ਸੁਭਾਅ ਦਾਨੀ ਹੋਵੇ, ਚੰਗੀ ਗੱਲ ਹੈ। ਪਰ ਦਾਨ ਵਿੱਚ ਵੀ ਭਾਵਨਾ ਠੀਕ ਨਹੀਂ ਤੇ ਕਹਿੰਦੇ ਉਹ ਦਾਨ ਜਿਹੜਾ ਉਹ ਵੀ ਬੇਅਰਥ ਹੁੰਦਾ ਜੇ ਭਾਵਨਾ ਠੀਕ ਨਾ ਹੋਵੇ ਤਾਂ। ਸਤੀਆ ਮਨ ਸੰਤੋਖ ਉਪਜੈ ਦੇਣੈ ਕੈ ਵਿਚਾਰ। ਕਹਿੰਦੇ ਦੇ ਦੇ ਮੰਗੈ ਸਹਸਾ ਗੁਣਾ ਸੋਭ ਕਰੇ ਸੰਸਾਰ। ਸਹਸਾ ਦਾ ਅਰਥ ਹੁੰਦਾ ਹਜ਼ਾਰ। ਦੇ ਕੇ ਹਜ਼ਾਰਾਂ ਗੁਣਾ ਮੰਗ ਰੱਖਣੀ, ਇਹ ਇੱਕ ਵਪਾਰ ਹੈ, ਦਾਨ ਨਹੀਂ। ਕੋਟ ਮਧੇ ਕੋ ਵਿਰਲਾ ਸੇਵਕ, ਹੋਰ ਸਗਲੇ ਵਿਵਹਾਰੀ। ਤੋ ਮਹਾਰਾਜ ਕਹਿੰਦੇ ਐ ਅਮਲੋਂ ਹੀਣਾ ਦਿੱਤਾ ਹੋਇਆ ਰੱਬੀ ਉਪਦੇਸ਼ ਜਿਹੜਾ ਹੈ ਉਹ ਵੀ ਜੀਵਨ ਵਿੱਚ ਕੋਈ ਹਰਿਆਵਲੀ ਪੈਦਾ ਨਹੀਂ ਕਰ ਸਕਦਾ। ਕਬੀਰ ਅਵਰੇ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ। ਇਹ ਉਪਦੇਸ਼ਕ ਵਾਸਤੇ ਕਬੀਰ ਸਾਹਿਬ ਨੇ ਸ਼ਬਦ ਉਚਾਰਨ ਕੀਤੇ ਹੈ। ਕਹਿੰਦੇ ਰਾਸ ਬਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਨੀਅਤ ਕੁਝ ਹੋਰ ਹੋਏ ਤੇ ਕਰਮ ਕੁਝ ਹੋਰ ਹੋਵੇ, ਇਹਨਾਂ ਦਾ ਫਿਰ ਆਪਸ ਵਿੱਚ ਤਾਲਮੇਲ ਜਿਹੜਾ ਉਹ ਨਹੀਂ ਬੈਠਦਾ।
ਇਸ ਕਰਕੇ ਸਾਰੇ ਧਾਰਮਿਕ ਰਹਿਬਰੀ ਪੁਰਸ਼ਾਂ ਦਾ, ਭਗਤਾਂ ਦਾ, ਮਹਾਂਪੁਰਖਾਂ ਦਾ ਇਹ ਕਹਿਣਾ ਹੈ ਕਿ ਸ਼ੁਭ ਭਾਵਨਾਹੀਣ ਜੋ ਕਰਮ ਹੈ ਉਹ ਕਦੇ ਪ੍ਰਫੁੱਲਤ ਨਹੀਂ ਹੁੰਦਾ। ਸਾਧ ਸੰਗਤ, ਬਾਬਾ ਫਰੀਦ ਸਾਹਿਬ ਜੀ ਦਾ ਸ਼ਲੋਕ ਆਪਾਂ ਸਰਵਣ ਕਰਦੇ ਹਾਂ। ਉਹ ਕਹਿੰਦੇ ਨੇ, ਐ ਖੁਦਾ, ਮੈਂ ਰੇਸ਼ਮੀ ਕੱਪੜੇ ਲਾਹ ਕੇ ਕੰਬਲੀ ਪਾ ਲੈਂਦਾ ਹਾਂ, ਸਿਰ ਦੇ ਭਾਰ ਵੀ ਚੱਲਣ ਨੂੰ ਤਿਆਰ ਹਾਂ, ਜੇਕਰ ਤੇਰੀ ਮੈਨੂੰ ਪ੍ਰਾਪਤੀ ਹੋਵੇ, ਤੇਰੇ ਨਾਲ ਮੇਲਾ ਮੇਲ ਹੋ ਜਾਵੇ। ਪੜ੍ਹਦੇ ਹਾਂ ਨਾ ਬਾਬਾ ਫਰੀਦ ਸਾਹਿਬ ਦਾ ਸ਼ਲੋਕ, ਫਰੀਦਾ ਪਾੜ ਪਟੋਲਾ ਧਜ ਕਰੀ ਕੰਬਲੜੀ ਪਹਿਰਿਓ, ਜਿਨੀ ਵੇਸੀ ਸਹੁ ਮਿਲੈ ਸੇਈ ਵੇਸ ਕਰਿਓ। ਕਹਿੰਦੇ ਨੇ ਬਾਬਾ ਫਰੀਦ ਸਾਹਿਬ ਕਹਿੰਦੇ ਆ, ਆਪਣਾ ਬਿਰਹਾ ਜਿਹੜਾ ਉਹ ਖੁਦਾ ਦੇ ਅੱਗੇ ਰੱਖ ਰਹੇ ਆ, ਆਪਣੇ ਮਨ ਦੀ ਵੇਦਨਾ, ਮਨ ਦੀ ਭਾਵਨਾ ਰੱਖ ਰਹੇ ਆ ਬਾਬਾ ਫਰੀਦ ਸਾਹਿਬ ਖੁਦਾ ਦੇ ਅੱਗੇ। ਪਰ ਇੱਥੇ ਇਹਦਾ ਇਹ ਭਾਵ ਨਹੀਂ ਲੈ ਲੈਣਾ ਸਾਧ ਸੰਗਤ ਜੀ, ਇਸ ਸ਼ਲੋਕ ਤੋਂ ਕਿਸੇ ਨੂੰ ਇਹ ਇਹ ਨਾ ਲੱਗੇ ਕਿ ਵਾਕਈ ਖੁਦਾ ਪਰਮਾਤਮਾ ਕਿਸੇ ਵੇਸ ਜਾਂ ਭੇਸ ਵਿੱਚ ਮਿਲਦਾ ਹੈ, ਇਹ ਭੁਲੇਖਾ ਨਾ ਪੈ ਜਾਵੇ। ਬਾਬਾ ਫਰੀਦ ਸਾਹਿਬ ਜੀ ਨੇ ਇਹ ਸ਼ਲੋਕ ਉਚਾਰਨ ਕੀਤਾ ਹੈ, ਮਤਲਬ ਆਪਣੀ ਵੇਦਨਾ ਅੱਗੇ ਰੱਖੀ ਹੈ ਪ੍ਰਮਾਤਮਾ ਦੇ ਅੱਗੇ, ਖੁਦਾ ਦੇ ਅੱਗੇ, ਕਿ ਜੇ ਕਿਸੇ ਵੇਸ ਵਿੱਚ ਤੂੰ ਮਿਲਦਾ ਹੋਵੇਂ ਤਾਂ ਮੈਂ ਉਹ ਵੇਸ ਕਰਨ ਵਾਸਤੇ ਤਿਆਰ ਹਾਂ। ਇਸ ਕਰਕੇ ਇਹ ਸ਼ਲੋਕ ਰਾਹੀਂ ਅਗਾਂਹ ਅਗਾਹ ਕੀਤਾ ਹੈ, ਖੁਦਾ ਨੀਅਤ ਠੀਕ ਕੀਤਿਆਂ ਹੀ ਮਿਲਦਾ ਹੈ, ਕਿਉਂਕਿ ਪਾੜ ਕਾਇ ਪਟੋਲਾ ਪਾੜਤੀ ਕੰਬਲੜੀ ਪਹਿਰਿਓ, ਨਾਨਕ ਘਰ ਹੀ ਬੈਠਿਆਂ ਸ਼ਹੁ ਮਿਲੈ ਜੇ ਨੀਅਤ ਰਾਸ ਕਰੇ।